ਸਾਡਾ ਬੱਚਾ ਜਵਾਨ ਚਲਾ ਗਿਆ।
ਸਰਕਾਰਾਂ
ਸਾਡਾ ਬੱਚਾ ਜਵਾਨ ਚਲਾ ਗਿਆ, ਸਾਡਾ ਬੱਚਾ ਮੋੜ ਕੇ ਦਿਓ ਸਾਨੂੰ, ਬੱਚਾ ਸਾਡਾ ਮੋੜ ਕੇ ਦਿਓ।
ਇਹ
ਕੋਈ ਬੰਦਾ ਨਹੀਂ ਆਇਆ ਇੱਥੇ, ਬੰਦੇ ਜਾਣੇ ਆ। ਸਾਰੀ ਰਾਤ ਅਸੀਂ ਡਰਦੇ ਹੀ ਰਹੇ ਹਾਂ ਵੀ ਕਰੰਟ ਕਿਸੇ ਹੋਰ ਨੂੰ ਨਾ ਲੱਗ ਜੇ। ਉਹੀਓ ਗੱਲ ਹੋਈ, ਸਵੇਰੇ ਫਿਰ ਕਰੰਟ ਲੱਗ ਗਿਆ।
ਸਾਰੇ ਪਾਸੇ ਦੇਖੋ, ਝਾਤੀਆਂ ਮਾਰ।
ਸਰੀਆ ਬਾਹਰ ਨਾਲ ਜੋੜ ਹੈ।
ਪੂਰੇ ਮਕਾਨ 'ਚ ਕਰੰਟ ਆਏਗਾ ਕਿ ਨਹੀਂ ਆਏਗਾ?
ਉਹ ਦੇਖੋ, ਉਧਰ ਤਾਰਾਂ ਦੇਖੋ।
ਉਹ ਨਾਲ ਸਰੀਆ ਲੋਹੇ ਦਾ, ਨੰਗੀ ਤਾਰ ਹੈ।
ਇਹਨਾਂ ਦੇ ਘਰ ਦੇ ਚਾਰ ਵਾਰ ਬੇਹੋਸ਼ ਹੋ ਗਏ ਜੀ, ਬੀਪੀ ਘਟ ਗਿਆ ਉਹਨਾਂ ਦਾ।
ਵੀ ਜਾ ਕੇ ਦੇਖੋ।
ਹਸਪੀਟਲ ਲੈ ਕੇ ਗਏ, ਹੁਣ ਵੀ ਬੇਹੋਸ਼ ਪਈ ਹੈ।
ਮਾਂ ਕੋ ਪੁੱਛੋ, ਦੇਖੋ ਜਿਹੜਾ ਬੱਚਾ ਗਿਆ।
ਜਦੋਂ ਆਪਾਂ ਗੁੱਲ ਫਿਰ ਉਹੀ ਯਾਦ ਆਊ ਇਹ ਗੱਲ।
ਇੰਜੈਕਸ਼ਨ ਲਾਇਆ ਨਾ।
ਮਾਂ ਬਾਪ ਤਾਂ ਸਾਰੀ ਜ਼ਿੰਦਗੀ ਮਰਦਾ ਜੀ।
ਮਾਂ ਦਾ ਤਾਂ ਮਰਨਾ ਹੋ ਗਿਆ, ਮਾਂ ਦਾ।
ਇਹਦੇ ਵਿਚਾਰੇ ਬੱਚਾ ਭੁੱਲ ਥੋੜੇ ਲੱਗਦੇ ਨੇ।
ਮਾਂ ਬੱਚਿਆਂ ਦੇ ਸਾਥ ਜਿੰਦੀ ਹੈ ਜੀ, ਮਾਂ ਬੱਚਿਆਂ ਦੇ ਸਾਥ ਨਾਲ ਜਿੰਦੀ ਹੈ, ਬੱਚੇ ਜਿੰਦੇ ਨੇ ਮਾਂ ਜਿੰਦੀ ਹੈ।
ਸਾਰਾ ਦਿਨ ਪਕੜ ਪਕੜ ਕੇ ਚੁੰਮੇ।
ਕੀ ਹਾਲ ਹੈ?
ਮੇਰਾ ਬਾਬੂ, ਮੇਰਾ ਬਾਬੂ, ਭਵਿਸ਼ ਤਾਂ ਕਹਿੰਦੇ ਹੀ ਨਹੀਂ ਸੀ, ਬਾਬੂ ਬਾਬੂ ਕਹਿੰਦੀ ਰਹਿੰਦੀ ਸੀ।
ਇੰਨਾ ਸ਼ਰੀਫ ਬੱਚਾ ਸੀ, ਸਾਰੇ ਮਹੱਲੇ ਦਾ।
ਕੱਲ ਤਾਂ ਸਾਰੀ ਗਲੀ ਮਰੀ ਆ ਉਹਦੇ ਨਾਲ।
ਫਤਿਹ ਜੀ, ਫਤਿਹ, ਉਸ ਕੰਮ ਦੀ ਫਤਿਹ ਹੈ, ਉਸ ਕੰਮ ਦੀ ਫਤਿਹ ਹੈ।
ਸ਼ਰੀਫ ਪਰਿਵਾਰ ਹੈ।
ਸਾਡਾ ਬੱਚਾ ਜਵਾਨ ਚਲਾ ਗਿਆ।
ਸਰਕਾਰਾਂ ਦੇ
ਸਾਡਾ ਬੱਚਾ ਜਵਾਨ ਚਲਾ ਗਿਆ, ਸਾਡਾ ਬੱਚਾ ਮੋੜ ਕੇ ਦਿਓ ਸਾਨੂੰ, ਬੱਚਾ ਸਾਡਾ ਮੋੜ ਕੇ ਦਿਓ।
ਇਹ
ਕੋਈ ਬੰਦਾ ਨਹੀਂ ਆਇਆ ਇੱਥੇ, ਬੰਦੇ ਜਾਣੇ ਆ। ਸਾਰੀ ਰਾਤ ਅਸੀਂ ਡਰਦੇ ਹੀ ਰਹੇ ਹਾਂ ਵੀ ਕਰੰਟ ਕਿਸੇ ਹੋਰ ਨੂੰ ਨਾ ਲੱਗ ਜੇ। ਉਹੀਓ ਗੱਲ ਹੋਈ, ਸਵੇਰੇ ਫਿਰ ਕਰੰਟ ਲੱਗ ਗਿਆ।
ਸਾਰੇ ਪਾਸੇ ਦੇਖੋ, ਝਾਤੀਆਂ ਮਾਰ।
ਸਰੀਆ ਬਾਹਰ ਨਾਲ ਜੋੜ ਹੈ।
ਪੂਰੇ ਮਕਾਨ 'ਚ ਕਰੰਟ ਆਏਗਾ ਕਿ ਨਹੀਂ ਆਏਗਾ?
ਉਹ ਦੇਖੋ, ਉਧਰ ਤਾਰਾਂ ਦੇਖੋ।
ਨਾਲ ਸਰੀਆ ਲੋਹੇ ਦਾ।
ਉਸ ਮਹੱਲਾ ਕਰਤਾਰਪੁਰਾ ਮਹੱਲਾ ਨਾਭਾ ਦਾ, ਜਿੱਥੇ ਕਿ ਕੱਲ ਇੱਕ 18 ਸਾਲਾ ਨੌਜਵਾਨ ਦੀ ਮੌਤ ਹੁੰਦੀ ਆ ਕਰੰਟ ਲੱਗਣ ਦੇ ਨਾਲ। ਉਸ ਖੰਭੇ ਦੇ ਨਾਲ ਅਸੀਂ ਖੜੇ ਹਾਂ। ਇਹ ਖੰਭਾ, ਉਹ ਖੰਭਾ ਜਿੱਥੇ ਕੱਲ ਇਸ ਖੰਭੇ ਨੇ ਉਸ ਨੌਜਵਾਨ ਦੀ ਮੌਤ ਲਈ ਆ, ਉਸ ਮਾਤਾ ਪਿਤਾ ਦਾ ਚਿਰਾਗ ਬੁਝਾ ਕੇ ਰੱਖ ਦਿੱਤਾ ਇਸ ਖੰਭੇ ਨੇ। ਉਹ ਬੱਚਾ ਆਪਣੇ ਘਰ ਜਾ ਰਿਹਾ ਸੀ, ਘਰ ਤੋਂ ਜਾਂ ਬਾਹਰ ਆ ਰਿਹਾ ਸੀ, ਬਿਲਕੁਲ ਲੰਘਦੇ ਸਮੇਂ ਇਸ ਖੰਭੇ ਨੇ ਉਸ ਦੀ ਮੌਤ ਲੈ ਲਈ ਆ। ਕਿ ਲੋਕਾਂ ਨੇ ਬਹੁਤ ਕੋਸ਼ਿਸ਼ ਕੀਤੀ ਆ ਉਸ ਨੂੰ ਬਚਾਉਣ ਦੀ ਕੋਠਿਆਂ ਦੇ ਉੱਪਰੋਂ ਵੀ ਕਿਸ ਤਰ੍ਹਾਂ ਬਚਾਇਆ ਜਾ ਸਕੇ, ਪਰ ਜਦੋਂ ਪਾਣੀ ਦੇ ਵਿੱਚ ਕਰੰਟ ਆ ਜਾਂਦਾ ਤਾਂ ਦੁੱਗਣੀ ਤਾਕਤ ਆ ਜਿਹੜੀ ਕਰੰਟ ਦੀ ਉਹ ਬਣ ਜਾਂਦੀ ਆ, ਪਰ ਬਚਾਉਣ ਦੇ ਵਿੱਚ ਲੋਕ ਕਾਮਯਾਬ ਨਹੀਂ ਹੋ ਸਕੇ, ਤਾਂ ਉਸ ਨੂੰ ਆਪਣੀ ਜਾਨ ਆ ਜਿਹੜੀ ਉਹ ਗਮਾਉਣੀ ਪਈ ਆ। ਪਰ ਹੁਣ ਭਾਵੇਂ ਕਿ ਬਿਜਲੀ ਬੋਰਡ ਦੇ ਅਧਿਕਾਰੀ ਨੇ ਜਿਹੜੇ ਹੁਣ ਉਹ ਤਾਰਾਂ ਵੱਢਦੇ ਜ਼ਰੂਰ ਨਜ਼ਰ ਆ ਰਹੇ ਨੇ। ਇਹ ਖੰਭੇ ਤੇ ਜਿਹੜੇ ਫੁੱਲ ਭਰੇ ਹੋਏ ਸੀ ਤਾਰਾਂ ਦੇ ਨਾਲ, ਭਾਵੇਂ ਕੋਈ ਕੰਟੈਕਟ ਦੀ ਤਾਰ ਹੋਵੇ, BSNL ਦੀ ਤਾਰ ਹੋਵੇ, ਚਾਹੇ ਨੈਟ ਪਲੱਸ ਦੀਆਂ ਤਾਰਾਂ ਹੋਣ, ਹੁਣ ਕੱਟ ਕੱਟ ਕੇ ਬਿਲਕੁਲ ਸੜਕ ਭਰ ਦਿੱਤੀ ਆ। ਪਰ ਜੇ ਤਾਰਾਂ ਪਹਿਲਾਂ ਕੱਟੀਆਂ ਜਾਂਦੀਆਂ ਤਾਂ ਉਸ ਪਰਿਵਾਰ ਦਾ ਚਿਰਾਗ ਨਹੀਂ ਸੀ ਬੁਝਣਾ, ਉਸ ਪਰਿਵਾਰ ਦਾ 18 ਸਾਲਾ ਨੌਜਵਾਨ ਨਹੀਂ ਸੀ ਜਾਣਾ, ਕਿਉਂਕਿ ਕਮਾਈ ਦਾ ਸਾਧਨ, ਕਿਸ ਤਰ੍ਹਾਂ ਪੁੱਤ ਪਾਲਦੇ ਨੇ ਮਾਂ-ਬਾਪ, ਐਡਾ ਵੱਡਾ ਕੀਤਾ, ਸਹਾਰਾ ਬਣਨਾ ਸੀ। ਹੁਣ ਉਹ ਨੌਜਵਾਨ ਬਿਲਕੁਲ ITI ਕਰ ਰਿਹਾ ਸੀ ਉਹ ਨੌਜਵਾਨ। ਪਰ ਹੁਣ ਉਸ ਗਲੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਜਿੱਥੇ ਉਹ ਲੋਕ ਖੜੇ ਨੇ ਜਿਹੜੇ ਬਿਲਕੁਲ ਉਹ ਲੋਕ ਖੜੇ ਨੇ ਬਿਲਕੁਲ, ਹੁਣ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ, ਵੱਡਾ ਹਾਦਸਾ ਵਾਪਰਿਆ, ਜਿਹੜੇ ਬਿਜਲੀ ਬੋਰਡ ਦੇ ਖੰਭੇ ਨੇ ਉਹਨਾਂ ਦੇ ਨਾਲ ਕੰਟੈਕਟ BSNL ਹੋਰ ਕਈ ਕੰਪਨੀਆਂ ਤਾਰਾਂ ਸ਼ਰੇਆਮ ਲੱਗੀਆਂ ਹੋਏ ਨੇ, ਕੀ ਗੱਲ ਬਿਜਲੀ ਬੋਰਡ ਐਕਸ਼ਨ ਕਿਉਂ ਲੈ ਰਿਹਾ?
ਸਰ, ਅਸੀਂ ਕੱਲ੍ਹ ਵੀ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ ਬੁਲਾਉਣ ਦੀ। ਰਾਤੀ 1:30 ਵਜੇ ਬਿਜਲੀ ਔਨ ਕਰਕੇ ਗਏ ਨੇ, 11 ਵਜੇ ਤੋਂ ਲੈ ਕੇ ਸਵੇਰ ਦੀ ਰਾਤ ਤੱਕ ਉਹਨਾਂ ਨੇ ਲਾਈਟ ਨਹੀਂ ਭੇਜੀ ਹੈਗੀ, ਠੀਕ ਹੈ। ਤੇ ਮੇਰੀ ਵਾਈਫ ਨੇ ਪਹਿਲਾਂ ਉੱਧਰੋਂ ਦੇਖਿਆ ਕਰੰਟ ਲੱਗਦੇ ਬੱਚੇ ਨੂੰ, ਤੇ ਹੁਣ ਬਿਜਲੀ ਬੋਰਡ ਵਾਲੇ ਕਹਿ ਰਹੇ ਨੇ ਕਰੰਟ ਲੱਗਿਆ ਨਹੀਂ, ਐਂ ਕਹਿ ਰਹੇ ਨੇ।
ਬਿਜਲੀ ਬੋਰਡ ਵਾਲੇ ਕਹਿੰਦੇ ਸਾਡੇ ਵੱਲੋਂ ਤਾਂ ਕੱਟੀ ਗਈ ਸੀ, ਜੇ ਬਿਜਲੀ ਬੋਰਡ ਦੀ ਕੱਟੀ ਹੁੰਦੀ ਫਿਰ ਮੁੰਡੇ ਦੀ ਜਾਨ ਨਹੀਂ ਨਾ ਜਾਣੀ ਸੀ।
ਸਰ, ਬਿਜਲੀ ਕੱਟੀ ਕਿੱਥੋਂ ਗਈ ਹੈ? 11:35 ਤੇ ਕੱਟੀ ਗਈ ਹੈ ਬਿਜਲੀ, ਕੰਮ ਹੋਇਆ 11:15 ਦੇ ਆਸ-ਪਾਸ, ਠੀਕ ਹੈ ਸਰ। ਤੇ ਪਾਣੀ 'ਚ ਘੱਟੋ ਘੱਟ 3 ਮਿੰਟ ਪਿਆ ਰਹਿ ਗਏ ਜੀ ਉਹ ਉਰੇ। ਸਰ, ਬਹੁਤ ਜ਼ਿਆਦਾ ਦੁਖੀ ਹਾਂ, ਬਹੁਤ ਜ਼ਿਆਦਾ ਹਾਈਪਰ ਹਾਂ ਇਸ ਟਾਈਮ ਅਸੀਂ। ਜਵਾਨ ਆ ਬਈ ਚੈਰੀ ਆ ਜਾ।
ਬਿਲਕੁਲ, ਜਵਾਨ ਮੌਤ ਜਦੋਂ ਜਾਂਦੀ ਆ ਤਾਂ ਇਲਾਕੇ ਦੇ, ਹਲਕੇ ਦੇ ਲੋਕ, ਉਸ ਵਾਰਡ ਦੇ ਲੋਕਾਂ ਦੇ ਵਿੱਚ ਬਹੁਤ ਦੁੱਖ ਆ, ਬਹੁਤ ਦੁੱਖ ਆ। ਨੌਜਵਾਨ ਤੜਫਦਾ ਨਹੀਂ ਦੇਖਿਆ ਗਿਆ, ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਫਿਰ ਮਾਨ ਸਾਹਿਬ, ਅੱਗੇ ਦੇਖੋ ਬਰਸਾਤ ਆਉਂਦੀ ਹੈ, ਥੋੜੀ 15 ਮਿੰਟ ਬਰਸਾਤ ਨਾਲ ਬਿਜਲੀ ਕੱਟ ਦਿੰਦੇ ਨੇ। ਉਧਰ ਸਾਰੀ ਰਾਤ ਬਰਸਾਤ ਪਈ, ਬਿਜਲੀ ਨਹੀਂ ਕੱਟੀ ਇਹਨਾਂ ਨੇ। ਇਹ ਦੱਸੋ ਕਿਹਦਾ ਕਸੂਰ ਹੈ? ਮੁੰਡਾ ਜਵਾਨ ਮਰਿਆ ਗਿਆ, ਉਹਦੇ ਸਿਹਰੇ ਬੰਨਣੇ ਸੀਗੇ, ਉਹ ਮੌਤ ਨੇ ਸਿਹਰੇ ਬੰਨੇ ਨੇ। ਦੱਸੋ ਇਹਦਾ ਕੌਣ ਜ਼ਿੰਮੇਵਾਰ ਹੈ? ਪ੍ਰਸ਼ਾਸਨ ਜ਼ਿੰਮੇਵਾਰ ਹੈ, ਕੌਣ ਜ਼ਿੰਮੇਵਾਰ, ਬਿਜਲੀ ਬੋਰਡ ਜ਼ਿੰਮੇਵਾਰ ਹੈ, ਕੌਣ ਹੈ? ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਵੱਲੋਂ, ਬਸ ਮੈਂ ਵੀ ਤੁਹਾਨੂੰ ਬੇਨਤੀ।
ਬਿਲਕੁਲ, ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਿਹਾ। ਇਨਸਾਫ ਕਿਸ ਤੋਂ ਲਊਗਾ? ਬਿਜਲੀ ਬੋਰਡ ਤੋਂ ਲਊਗਾ, BSNL ਤੋਂ ਲਊਗਾ, ਕੰਟੈਕਟ ਤੋਂ ਲਊਗਾ, ਕਿਹੜੀ ਕੰਪਨੀ ਤੋਂ ਲਊਗਾ, ਨੈਟ ਪਲੱਸ ਤੋਂ ਲਊਗਾ, ਕਿੱਥੋਂ ਇਨਸਾਫ ਲਊਗਾ? ਪਰਿਵਾਰ ਹੁਣ ਦਰ ਦਰ ਦੀਆਂ ਠੋਕਰਾਂ ਖਾਵੇਗਾ। ਇਨਸਾਫ ਨਹੀਂ ਲੱਗਦਾ, ਸਾਨੂੰ ਨਹੀਂ ਮਿਲਦਾ ਵੀ ਲੱਗਦਾ ਵੀ ਇਨਸਾਫ ਮਿਲੂਗਾ। ਕਿਹੜੀ ਕੰਪਨੀ ਇਨਸਾਫ ਦੇਊਗੀ? ਕਿਹੜੀ ਕੰਪਨੀ ਦੀ ਵਜ੍ਹਾ ਦੇ ਕਾਰਨ ਉਹ 18 ਸਾਲਾ ਨੌਜਵਾਨ ਦੀ ਮੌਤ ਗਈ? ਸਭ ਤੋਂ ਵੱਡਾ ਜ਼ਿੰਮੇਵਾਰ ਬਿਜਲੀ ਬੋਰਡ ਆ। ਬਿਜਲੀ ਬੋਰਡ ਨੇ ਆਪਣੇ ਖੰਭਾਂ ਦੇ ਉੱਪਰ ਤਾਰਾਂ ਕਿਉਂ ਲੱਗਣ ਦਿੱਤੀਆਂ ਉਹ ਕੰਪਨੀਆਂ ਦੀਆਂ ਜਿਹੜੀਆਂ ਕਰੋੜਾਂ ਅਰਬਾਂ ਰੁਪਈਆ ਇਕੱਠਾ ਕਰ ਰਹੀਆਂ ਨੇ? ਪਰ ਉਸ ਪਰਿਵਾਰ ਦਾ ਬੱਚਾ ਨਹੀਂ ਮਿਲਣਾ, ਉਹਨਾਂ ਨੂੰ ਪੈਸਾ ਵਸੂਲ ਹੋ ਜਾਣਾ, ਉਹਨਾਂ ਨੂੰ ਪੈਸਾ ਵਸੂਲ ਹੋ ਜਾਣਾ ਕੰਪਨੀਆਂ ਨੂੰ, ਜਿਹਨੇ ਬਿਜਲੀ ਬੋਰਡ ਦੇ ਖੰਭੇ ਵਰਤੇ ਨੇ, ਜਿਹਨੇ ਬਿਜਲੀ ਬੋਰਡ ਦੇ ਪੋਲ ਵਰਤੇ ਨੇ। ਇਸ ਮੁਹੱਲੇ ਦੇ ਵਿੱਚ ਅੱਜ ਇਕੱਲੇ ਇਕੱਲੇ ਵਿਅਕਤੀ ਨੂੰ ਦੁੱਖ ਲੱਗ ਰਿਹਾ, ਉਸ ਨੌਜਵਾਨ ਨੂੰ, ਜਿਨ੍ਹਾਂ ਨੇ ਉਸ ਨੌਜਵਾਨ ਨੂੰ ਦੇਖਿਆ ਤੜਫਦੇ, ਉਹ ਸਭ ਤੋਂ ਵੱਧ ਤੜਫ ਰਹੇ ਨੇ। ਇੱਕ ਵਾਰ ਫਿਰ ਤੁਹਾਨੂੰ ਉਹ ਤਾਰਾਂ ਅਸੀਂ ਦਿਖਾਉਂਦੇ ਹਾਂ। ਹੁਣ ਤਾਰਾਂ ਦਾ ਜਾਲ ਜਿਹੜਾ ਸੜਕਾਂ ਤੇ, ਜਿਹੜਾ ਖੰਭਿਆਂ ਦੇ ਉੱਪਰ ਦਿਖਦਾ ਸੀ, ਹੁਣ ਸੜਕਾਂ ਦੇ ਨੀਚੇ ਕੱਟੇ ਹੋਏ ਤਾਰਾਂ ਦੇ ਜਾਲ ਦਿਖ ਰਹੇ ਨੇ। ਪਹਿਲਾਂ ਐਕਸ਼ਨ 'ਚ ਜਦੋਂ ਇਹ ਬਿਲਕੁਲ ਸਹੀ ਗੱਲ ਆ, ਜਦੋਂ ਪ੍ਰਸ਼ਾਸਨ ਦੇ ਸਾਹਮਣੇ ਕੋਈ ਨਾ ਕੋਈ ਵਾਰਦਾਤ ਵਾਪਰ ਜਾਂਦੀ ਆ, ਉਦੋਂ ਪ੍ਰਸ਼ਾਸਨ ਹਰਕਤ ਦੇ ਵਿੱਚ ਜ਼ਰੂਰ ਆਉਂਦਾ, ਪਤਾ ਜ਼ਰੂਰ ਹੁੰਦਾ ਕਿ ਇੱਥੇ ਇਹ ਚੀਜ਼ ਹੋ ਸਕਦੀ ਆ, ਪਰ ਉਦੋਂ ਐਕਸ਼ਨ ਨਹੀਂ ਲੈਂਦੇ, ਉਦੋਂ ਐਕਸ਼ਨ ਨਹੀਂ ਲੈਂਦੇ। ਜਦੋਂ ਇਹ ਭਾਣਾ ਵਾਪਰਿਆ ਤਾਂ ਹੁਣ ਸਾਰੇ ਡਿਪਾਰਟਮੈਂਟ ਦੇ ਅਧਿਕਾਰੀ ਨੇ ਜਿਹੜੇ ਇਸ ਰੋਡ ਤੇ ਖੜੇ ਹੋਏ ਤਾਰਾਂ ਕੱਟਦੇ ਦਿਖਾਈ ਦੇ ਰਹੇ ਨੇ।
ਨਾਭਾ ਤੋਂ ਹਰਮੀਤ ਸਿੰਘ ਮਾਨ।
ਮੋੜ ਕੇ ਲਿਆ ਕੇ ਦੇ ਦੋ, ਅਸੀਂ ਲਾਈਟਾਂ ਨੂੰ ਕੁਝ ਨਹੀਂ ਕਰਨਾ। ਇਹ ਖੰਭੇ ਪੱਟ ਦੋ, ਪੱਟ ਦੋ। ਇਹ ਤੇ ਗਲੀ ਚ ਆ ਕੇ ਝਾਤੀ ਮਾਰੋ, ਗਲੀ ਚ ਆ ਕੇ ਝਾਤੀ ਮਾਰੋ। ਕਿੰਨੂੰ ਕਿੰਨੂੰ ਕਹੀਏ, ਕਿਤੇ ਕਿਤੇ ਕੇ ਰੋਈਏ, ਕਿਤੇ ਕਿਤੇ ਕੇ ਰੋਈਏ। ਪਾਣੀ ਵੀ
ਕੀ ਤਾਰਾਂ ਦਾ ਬਣਿਆ ਪਿਆ, ਤਾਰਾਂ ਦਾ ਕੀ ਬਣਿਆ ਪਿਆ?
ਅਸੀਂ ਕੀ ਕਰਨਾ?
ਕੱਲ ਸਾਰਾ ਦਿਨ ਇਹ ਤੇ ਕਰੰਟ ਰਿਹਾ, ਕੋਈ ਨਹੀਂ ਆਇਆ, ਕੋਈ ਬਣਿਆ ਹੀ ਨਹੀਂ ਆਇਆ, ਨਹੀਂ ਬੰਦਾ ਨਹੀਂ ਆਇਆ ਬੰਦੇ ਜਾਤ ਨੂੰ।
ਹੱਥ ਜੋੜ ਜੋੜ ਕੇ।
ਅਸੀਂ ਕੋਈ ਵੋਟ ਨਹੀਂ ਦੇਣੀ, ਕੋਈ ਨਹੀਂ। ਖੰਭਾ ਪਟਾਉਣਾ ਚਾਹੀਦਾ ਇੱਥੋਂ। ਦੇਖੋ,
ਵੋਟਾਂ ਪਾਣੀਆਂ ਨਹੀਂ, ਪਾਣੀਆਂ ਵੋਟਾਂ ਕਿਸੇ ਨੂੰ ਨਹੀਂ ਪਾਣੀਆਂ, ਨਹੀਂ ਪਾਣੀਆਂ ਵੋਟਾਂ ਕਿਸੇ ਨੂੰ, ਕਿਸੇ ਨੂੰ ਨਹੀਂ ਵੋਟ ਪਾਣੀ। ਜਿਹੜਾ ਆਏਗਾ ਆਪਣਾ ਮੂੰਹ ਕਾਲਾ ਕਰਾ ਕੇ ਜਾਏਗਾ। ਸਾਡਾ ਬੱਚਾ ਮੋੜ ਕੇ ਦਿਓ, ਸਾਡਾ ਬੱਚਾ ਮੋੜ ਕੇ ਦਿਓ ਜੀ। ਉਹ ਤੁਹਾਡੇ ਘਰ ਅੱਗ ਲੱਗੇ ਤਾਂ ਪਤਾ ਚੱਲੇਗਾ, ਸੇਕ ਤਾਂ ਜਿਵੇਂ ਦੂਏ ਦਾ ਦਰਦ ਪਤਾ ਸਮਝ ਆਏਗੀ ਕਿ ਦਰਦ ਕੀ ਚੀਜ਼ ਹੈ। ਮਾਂ ਦਾ ਪੁੱਤਰ ਗਿਆ, ਮਾਂ ਦਾ ਪੁੱਤਰ ਗਿਆ, ਮਾਂ ਵਾਲਾ ਪੁੱਤਰ ਲੱਭਣੇ ਸੌਖੇ ਨਹੀਂ ਹੈ।
ਰਾਤ 2 ਵਜੇ ਲਾਈਟ ਬੰਦ ਕਰਵਾਈ ਅਸੀਂ ਸਵੇਰੇ।
ਕਹਿ ਕਹਿ ਕੇ ਕਹਿ ਕਹਿ ਕੇ ਕਹਿ ਕਹਿ ਕੇ ਲਾਈਟਾਂ ਬੰਦ ਕਰਾਈਆਂ।
ਕਰੰਟ ਲੱਗਿਆ ਸਵੇਰੇ।
ਅੱਜ ਫਿਰ ਕਿਸੇ ਨੂੰ ਕਰੰਟ ਲੱਗਿਆ ਹੈ, ਫਿਰ ਕਰੰਟ ਫਿਰ।
ਬਾਬਾ ਜੀ ਅੱਛਾ, ਠੀਕ ਹੈ ਜੀ।
ਕੱਲ ਸਵੇਰੇ ਦੇਖੋ ਨਾ, ਤੁਸੀਂ ਉਹ ਕੱਲ ਬੱਚਾ ਗਿਆ, ਉਸ ਤੋਂ ਬਾਅਦ ਲਾਈਟ ਠੀਕ ਹੋਣੀ ਚਾਹੀਦੀ ਸੀ ਨਾ, ਨਹੀਂ ਹੋਈ। ਉਸ ਤੋਂ ਬਾਅਦ ਅੱਜ ਸਵੇਰੇ ਫਿਰ ਉਹਨੂੰ ਕਰੰਟ ਲੱਗਿਆ, ਸਵੇਰੇ ਫਿਰ ਕਰੰਟ ਲੱਗਿਆ।
ਅੱਗੇ ਆ ਕੇ ਦੇਖੋ।
ਤਾਰਾਂ ਲਾ ਜਾਂਦੀਆਂ ਨੇ, ਨਾ ਤਾਂ ਕਿਸੇ ਨੂੰ ਥੋੜ੍ਹੀ ਥੋੜ੍ਹੀ ਨੌਲੇਜ ਹੁੰਦੀ ਹੈ। ਅੱਜ ਜਦ ਨਾ ਐਡਾ ਵੱਡਾ ਵਾਕਾ ਹੋਇਆ ਤਾਂ ਸਾਰੇ ਮੁਹੱਲੇ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਤੋਂ ਬਾਅਦ ਜਿਸ ਟਾਈਮ ਸਵੇਰੇ, ਅੱਜ ਸਵੇਰੇ ਵੀ ਅੱਜ ਮੂਲੀ ਮੂਲੀ ਕਰੰਟ ਆ ਰਿਹਾ ਸੀਗਾ ਅੱਜ ਵੀ। ਉੱਥੇ ਫਿਰ ਸਾਰਾ ਸਾਡਾ ਇਕੱਠ ਹੋਇਆ। ਫਿਰ ਇਕੱਠ ਦੇ ਫਿਰ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਤੁਸੀਂ ਐਕਸੀ ਸਾਹਿਬ ਅਸੀਂ ਨੂੰ ਕਹੋ ਵੀ ਕੋਈ ਹੋਰ ਐਸਾ ਚਾਂਸ ਨਾ ਬਣ ਜੇ। ਉਹਦੇ ਬਿਨਾਂ ਥੋੜ੍ਹਾ ਕੁੱਤਾ ਲੰਘਿਆ, ਉਹ ਵੀ ਤੜਫ ਤੜਫ ਕੇ ਲੰਘਿਆ। ਇਹ ਫਿਰ ਐਕਸ਼ਨ ਤੇ ਸਾਡੇ ਉੱਤੇ ਬਾਅਦ ਚ ਆਏ। ਫਿਰ ਇਹਨੂੰ ਕਿਹਾ ਵੀ ਬੇਨਤੀ ਕੀਤੀ ਇਹਨਾਂ ਨੂੰ ਵੀ ਕੱਲ੍ਹ ਤਾਂ ਇੰਨਾ ਵੱਡਾ ਵਾਕਾ ਹੋ ਗਿਆ ਵੀ ਹੋਰ ਨਾ ਕਿਸੇ ਦਿਨ ਬੀਤ ਜੇ। ਤੇ ਫਿਰ ਉਹਨਾਂ ਨੇ ਆਖਿਆ ਮੇਰੇ ਬਿਜਲੀ ਬੋਰਡ ਨੇ ਇਹਨਾਂ ਦੀਆਂ ਤਾਰਾਂ ਵਗੈਰਾ ਕੱਟੀਆਂ ਨੇ। ਬਹੁਤ ਮਾੜਾ, ਬਹੁਤ ਹੋਇਆ ਮਾੜਾ, ਜਿੰਨਾ ਮਾੜਾ ਕਿ 18 ਸਾਲ ਦਾ ਜਿਹਦੇ ਘਰ ਦਾ ਚਿਰਾਗ ਬੁਝੇ। ਦੋ ਦੋ ਸੀ ਇੱਕ।
ਇਹ ਟੈਲੀਫੋਨ ਤੇ ਕੇਬਲ ਤਾਰਾਂ ਨੇ ਜੀ।
ਜੀ।
ਕੱਲ ਮੀਂਹ ਪੈਣ ਕਰਕੇ ਜਦੋਂ ਸਾਡੀ ਲਾਈਟ ਬੰਦ ਸੀ, ਉਸ ਤੋਂ ਬਾਅਦ 'ਚ ਅਸੀਂ ਉਰੇ ਆ ਕੇ ਬੰਦਿਆਂ ਨੇ ਦੱਸਿਆ ਵੀ ਐਂ ਕਰਕੇ ਕਰੰਟ ਲੱਗਿਆ। ਸਿਰਫ ਬੰਦਾ ਲਵੋਂ ਦੀ ਲੰਘਿਆ ਸੀ, ਸਿਰਫ ਟੈਲੀਫੋਨ ਦੇ ਖੰਭੇ ਦੇ ਨਾਲ। ਸਾਡਾ ਬਿਜਲੀ ਬੋਰਡ ਦਾ ਕੋਈ ਲਿੰਕ ਨਹੀਂ ਜੀ ਇਹਦੇ ਨਾਲ। ਸਾਡੀ ਸਪਲਾਈ ਠੀਕ ਹੁਣ ਵੀ ਠੀਕ ਹੈ ਜੀ, ਪਹਿਲਾਂ ਵੀ ਠੀਕ ਸੀ।
ਨਹੀਂ ਨਹੀਂ, ਜਿਹੜਾ ਤੁਹਾਡੇ ਡਿਪਾਰਟਮੈਂਟ ਦੇ ਖੰਭੇ ਨੇ ਬਿਜਲੀ ਬੋਰਡ ਦੇ, ਇਹ ਹੋਰ ਜਿਹੜੇ ਕੰਪਨੀ ਨੇ ਉਹ ਕਿਸ ਤਰ੍ਹਾਂ ਯੂਜ਼ ਕਰ ਰਹੀਆਂ ਨੇ?
ਪਰ ਮੀਂਹ ਕਰਕੇ ਹੋਇਆ। ਨਹੀਂ, ਇਹਨਾਂ ਦੀ ਤਾਰਾਂ ਸਾਡੇ ਖੰਭੇ ਨਾਲ ਲੱਗੇ ਹੁਣ ਕਿਤੇ ਲੀਕ ਜੋ ਆ ਗਈ ਹੋਈ ਮੀਂਹ ਕਰਕੇ ਜੀ, ਹੋਰ ਕੋਈ ਚੱਕਰ ਨਹੀਂ ਜੀ। ਸਾਨੂੰ ਤਾਂ ਆਪਣੀ ਲਾਈਟ ਦਾ ਪਤਾ ਜੀ, ਸਾਨੂੰ ਇਹਨਾਂ ਬਾਰੇ ਪਤਾ ਨਹੀਂ।
ਇਹ ਤੁਹਾਡੇ ਖੰਭੇ ਤੇ ਬੰਨੀਆਂ ਹੋਈਆਂ ਨੇ ਤਾਰਾਂ ਹੋਰ ਕੇਬਲ ਦੀਆਂ ਵਗੈਰਾ?
ਹਾਂਜੀ, ਬੰਨਿਆ ਹੋਈਆਂ ਜੀ, ਇਹਦੇ ਨਾਲ ਲੱਗੇ ਹੋਏ ਤੇ ਆ ਬੋਰਡ ਇਹਨਾਂ ਦਾ ਉਹ ਵੀ ਲੱਗਿਆ ਹੋਇਆ ਜੀ ਬਕਸਾ।
ਕੀ ਇਹਨਾਂ ਨੂੰ ਆਪਦੇ ਵੱਖਰੇ ਲਾਉਣੇ?
ਇਹਨਾਂ ਨੂੰ ਆਪਦੇ ਲੈਵਲ ਤੇ ਵੱਖਰੇ ਕਰਨੇ ਚਾਹੀਦੇ। ਜੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਨੇ ਆ ਕੇ ਦੇਖਿਆ ਜੀ, ਇਹਨਾਂ ਦੀ ਤਾਰ ਆਪਣੇ ਲਾਈਟ ਬੰਦ ਸੀ ਅੱਜ।
ਲਾਈਟ ਬੰਦ।
ਹਾਂ, ਉਸ ਤੋਂ ਬਾਅਦ 'ਚ ਹੁਣ ਵੀ ਕਹਿੰਦੇ ਤੇ ਵੀ ਲਾਈਟ ਕਹਿੰਦੇ ਹੈਗਾ, ਅਸੀਂ ਫੇਰ ਵੀ ਚੈੱਕ ਕਰਨ ਵਾਸਤੇ ਆਏ।
ਇਹ ਕੋਠੇ ਤੋਂ ਬਾਹਰੋਂ ਚੀਕ ਚਿੰਘਾੜਾ ਜਦੋਂ ਪੈ ਗਿਆ ਸੜਕ ਦੇ ਉੱਤੇ, ਮੈਂ ਭੱਜਿਆ ਉੱਪਰ ਛੱਤ ਤੋਂ ਹੀ ਪਿਛਲੇ ਪਾਸੋਂ ਉੱਪਰ ਦੀ ਗਿਆ। ਜਦੋਂ ਮੈਂ ਦੇਖਿਆ ਮੁੰਡਾ ਤੜਫ ਰਿਹਾ, ਪਾਣੀ ਦੇ ਵਿੱਚ ਗਿਰਿਆ। ਮੈਂ ਨਾਲ ਦੀ ਨਾਲ ਉੱਪਰੋਂ ਸੋਟੀ ਸਿੱਟੀ ਲੱਕੜ ਦੀ, ਪਰ ਉਸ ਟਾਈਮ ਤੱਕ ਕੋਈ ਕੰਮ ਨਹੀਂ ਕੀਤਾ ਜੀ ਸੋਟੀ ਨੇ। ਜਦ ਨੂੰ ਮੈਂ ਭੱਜ ਕੇ ਥੱਲੇ ਆਇਆ ਜੀ, ਇੱਕ ਮੁੰਡਾ ਹੋਰ ਸਾਡੇ ਮਹੱਲੇ ਦਾ, ਉਹਨੇ ਉਹ ਸੋਟੀ ਨਾਲ ਬੜੀ ਹਿੰਮਤ ਕਰਕੇ ਉਹਨੇ ਉਹਨੂੰ ਵਿਚਾਰੇ ਨੂੰ ਪਾਣੀ ਦੇ ਵਿੱਚੋਂ ਕੱਢਿਆ ਜੀ। ਜਦ ਨੂੰ ਤਾਂ ਜੀ ਬਹੁਤ ਦੇਰ ਹੋ ਚੁੱਕੀ ਸੀ।
ਤੇ ਤੁਹਾਡਾ ਕੋਈ ਰਾਬਤਾ ਹੋਇਆ ਬਿਜਲੀ ਬੋਰਡ ਦੇ ਨਾਲ ਮੌਕੇ?
ਕੋਈ ਰਾਬਤਾ ਨਹੀਂ ਹੋਇਆ ਜੀ ਸਾਡਾ। ਮੈਂ ਗਿਆ ਵੀ ਜੀ, ਕੋਈ ਮੈਨੂੰ ਬੰਦਾ ਨਹੀਂ ਦਿਖਿਆ ਉੱਥੇ ਜੀ। ਜਿਹੜੀ ਗੱਲ ਹੈ, 15-20 ਮਿੰਟ ਬਾਅਦ ਪਤਾ ਨਹੀਂ ਕੋਈ ਆਇਆ ਉੱਥੋਂ ਬਿਜਲੀ ਬੋਰਡ ਤੋਂ, ਆ ਕੇ ਉਹਨਾਂ ਨੇ ਲਾਈਟ ਬੰਦ ਕੀਤੀ।
ਕੀ ਉਹਨਾਂ ਦਾ ਫਰਜ਼ ਨਹੀਂ?